ਨਵੇਂ ਨਵੇਲੇ ਚੋਜ, ਟੱਬਰ ਨਾਲੋਂ ਚੌਗਣਾ ਕਰਦੀ ਖਰਚਾ ਰੋਜ਼।
ਹੋ ਮੈਂ ਕਾਹਦਾ ਵਿਆਹ ਕਰਵਾ ਲਿਆ, ਬਟੂਏ ਨੂੰ ਰੋਗ ਲਵਾ ਲਿਆ, ਟੁੱਟ ਪੈਣੀ ਨੇ ਵੱਢ ਖਾ ਲਿਆ, ਦੱਸਾਂ ਕੀ ਹੋਇਆ ਧੋਖਾ ਏ ਹੁਣ ਹੁੰਦਾ, ਹੁਣ ਹੁੰਦਾ ਖਰਚਾ ਚੋਖਾ ਏ ਹੁਣ ਹੁੰਦਾ।
ਮੂੰਹ ਮਿੱਠਾ ਖੰਡ ਦੀ ਬੋਰੀ, ਕਦੇ ਉੱਚਾ ਰੰਗ ਦੀ ਗੋਰੀ, 900 ਦੀ ਆਵੇ ਡੋਰੀ, ਜੋ ਪਾਉਂਦੀ ਗੁੱਤਨੀ ਛੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ ਸੁਣ ਖਰਚੇ।
ਉਹ ਬੁੱਲ੍ਹ ਰੰਗੇ ਬਿਨ ਨਾ ਰਹਿੰਦੀ, ਇੱਕ ਲਿਪ ਗਲੋ ਜੀ ਲੈਂਦੀ, 600 ਦੀ ਸੁਰਖੀ ਪੈਂਦੀ, ਜੋ ਲਾਉਂਦੀ ਦੋ ਤਿੰਨ ਵਾਰੀ ਐ ਸੁੱਕ ਜਾਂਦੀ, ਸੁੱਕ ਜਾਂਦੀ ਬਾਕੀ ਸਾਰੀ ਐ ਸੁੱਕ ਜਾਂਦੀ।
ਲਾ ਪਲਕਾਂ ਤੇ ਮਸਕਾਰਾ, ਪਾ ਕੱਜਲ ਵਾਹਵਾ ਸਾਰਾ, ਆਈਲਾਈਨਰ ਤੇਜ਼ ਕਟਾਰਾ, ਸੌ ਨਖਰੇ ਇੱਕ ਇੱਕ ਵੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ ਸੁਣ ਖਰਚੇ।
ਉਸ ਦੇ ਜੋ ਭਾਈ ਭਤੀਜੇ ਆ ਜਾਂਦੇ ਨੇ ਦਿਨ ਤੀਜੇ, ਮੰਗਵਾਉਂਦੀ ਬਰਗਰ ਪੀਜੇ, ਕੋਈ ਸ਼ਰਮ ਨਾ ਆਵੇ ਖਾਂਦਿਆਂ ਨੂੰ 5-500, 5-500 ਦਿੰਦੀ ਜਾਂਦਿਆਂ ਨੂੰ 5-500।
ਰੇਲ ਪੈਂਟ ਬਿਨ ਸਾਹ ਨਾ, ਪੈ ਸੈਂਟ ਵਗੈਰਾ ਰਾਹ ਨਾ, ਬਿਨ ਬਿਸਕੁਟ ਪੀਂਦੀ ਚਾਹ ਨਾ, ਉਹ ਲਾਲੇ ਪਏ ਆ ਰੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ ਸੁਣ ਖਰਚੇ।
ਉਹ ਸਭ ਗਹਿਣੇ ਹੁੰਦੇ ਸੁੰਦੇ, ਮੰਗ ਹਰਫਾਂ ਦੇ ਵਿੱਚ ਗੁੰਦੇ, ਹੱਥ ਕੰਗਨ ਕੰਨੀਂ ਬੁੰਦੇ, ਇੱਕ ਲੈ ਦੇ ਰਾਣੀ ਹਾਰ ਚੰਨਾ ਫਿਰ।
ਮਨ ਪੱਕਾ ਲੋਸ਼ਨ ਥੱਪੇ, ਕਿੰਜ ਭਰਨ ਕਰੀਮਾਂ ਖੱਪੇ, ਜੋ ਪੈ ਗਏ ਬੂਥੇ ਮੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ ਸੁਣ ਖਰਚੇ।
ਬਈ ਕਦੇ ਆਖੂ ਵਾਲ ਕਟਾਉਣੇ, ਕਦੇ ਹੈ ਸਟਰੇਟ ਕਰਾਉਣੇ, ਕਦੇ ਹੁੰਦੇ ਕਰਲ ਪਵਾਉਣੇ, ਕਦੇ ਕਰੂ ਜਲੇਬੀ ਜੂੜੇ ਨੂੰ, ਜਿਉਂ ਸਿਰ ਤੇ, ਜਿਉਂ ਸਿਰ ਤੇ ਡਾਹਿਆ ਮੂੜੇ ਨੂੰ, ਜਿਉਂ ਸਿਰ ਤੇ।
ਕਿਤੇ ਲਵੀ ਲਵੇ ਪੰਜਾਬੀ, ਕਿਤੇ ਬੈਲੀ ਤੇ ਗਰਗਾਬੀ, ਕਿਤੇ ਚੱਪਲਾਂ ਲਾ ਜਵਾਬੀ, ਕਿਤੇ ਸੈਂਡਲ ਲੈਂਦੀ ਚੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ ਸੁਣ ਖਰਚੇ।
ਉਹ ਬਹੁਤ ਸੂਟ ਬਣਾਵੇ ਭਾਰੇ, ਲਾ ਪਾਈਪਿੰਗ ਖੂਬ ਸ਼ਿੰਗਾਰੇ, ਚੁੰਨੀ ਤੇ ਸਿਲਮ ਸਤਾਰੇ, ਅੱਟ ਲੈਸਾਂ ਲੈਣ ਕਿਨਾਰੇ ਨੂੰ ਨਾ ਪਾਉਂਦੀ, ਨਾ ਪਾਉਂਦੀ ਦੂਜੀ ਵਾਰੀ ਨੂੰ ਨਾ ਪਾਉਂਦੀ।
ਵਿਆਹ ਸ਼ਾਦੀ ਜੇ ਕਰ ਆ ਜੇ, ਸਭ ਪੈਸੇ ਬੰਨੇ ਲਾ ਜੇ, ਇੱਕ ਹੱਲੇ ਇੰਨੇ ਖਾ ਜੇ, ਵੱਟੀ ਦੇ ਜਿੰਨੇ ਝੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ ਸੁਣ ਖਰਚੇ।
ਬਈ ਉਂਝ ਦਿਲ ਦੀ ਡਾਢੀ ਚੰਗੀ, ਬਸ ਟੌਰ ਟਪੱਲੇ ਡੰਗੀ, ਸਭ ਚੱਕੀ ਜਾਊ ਤੰਗੀ। ਹੱਥ ਖਰਚੇ ਤੋਂ ਜੇ ਘੁੱਟ ਲਵੇ ਜਿੰਦੜੀ ਦੇ, ਜ਼ਿੰਦਗੀ ਦੇ ਨਜ਼ਾਰੇ ਲੁੱਟ ਲਵੇ ਜਿੰਦੜੀ ਦੇ।
ਹੈ ਬੀੜ ਸ਼ਰੀਂਹ ਤਾਂ ਹੱਸਦੇ, ਰੋਡੇ ਤੇ ਤਣਜਾ ਕੱਸਦੇ, ਰੱਬਾ ਵੇ ਰਹੀਏ ਹੱਸਦੇ, ਵਾਹ ਸਦਕੇ ਸਾਡੀ ਜੋਟੀ ਦੇ। ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ, ਆ ਖਰਚੇ, ਆ ਖਰਚੇ ਮੇਰੀ ਵਹੁਟੀ ਦੇ ਸੁਣ ਖਰਚੇ।